ਚੋਰਾਂ ਦਾ ਆਤੰਕ ਦਿਨ ਪਰ ਦਿਨ ਵੱਧਦਾ ਜਾ ਰਿਹਾ ਤੇ ਹੁਣ ਤਾਜ਼ਾ ਮਾਮਲਾ Hoshiarpur ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ Hoshiarpur ਦੇ ਵਿੱਚ ਇੱਕੋ ਰਾਤ ਦੇ ਵਿੱਚ ਦੋ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਜੀ ਹਾਂ, ਪੰਜਾਹ ਲੱਖ ਰੁਪਏ ਦਾ ਸੋਨਾ ਸਣੇ ਨਕਦੀ ਜਿਹੜੀ ਹੈ ਇਹ ਲੁਟੇਰੇ ਜਿਹੜੇ ਨੇ ਉਹ ਚੱਕ ਕੇ ਫਰਾਰ ਹੋ ਜਾਂਦੇ ਨੇ। ਘਰਾਂ ਦੇ ਵਿੱਚ CCTV ਕੈਮਰੇ ਲੱਗੇ ਹੋਏ ਸੀ, ਜਿਨ੍ਹਾਂ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਉਹ ਕੈਦ ਹੋਈਆਂ ਨੇ। ਵੇਖਿਆ ਜਾ ਸਕਦਾ ਇਸ ਤਸਵੀਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਚੋਰ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦਾ ਨਜ਼ਰ ਆ ਰਿਹਾ ਤੇ ਇਹ ਵੀ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਕਿ ਪਹਿਲਾਂ ਵਿਹੜੇ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਸੋ ਰਹੀ ਸੀ ਤੇ ਉਸ ਨੂੰ ਨਸ਼ੀਲੇ ਪਦਾਰਥ ਜਿਹੜੇ ਨੇ ਇਸ ਚੋਰ ਦੇ ਵੱਲੋਂ ਸੁੰਘਾਏ ਜਾਂਦੇ ਨੇ ਤਾਂ ਕਿ ਉਹ ਬੇਹੋਸ਼ ਰਵੇ ਤੇ ਉਸ ਤੋਂ ਬਾਅਦ ਉਹ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਦੋ ਘਰਾਂ ਦੇ ਵਿੱਚੋਂ ਪੰਜਾਹ ਲੱਖ ਰੁਪਏ ਦਾ ਸੋਨਾ ਸਣੇ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਉੱਥੇ ਹੀ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲੇ Hoshiarpur ਮੁਕੇਰੀਆਂ ਦੇ ਪਿੰਡ ਨੰਗਲ ਬਹਿਲਾਂ ਚੋਂ ਸਾਹਮਣੇ ਆਏ ਨੇ, ਜਿੱਥੇ ਚੋਰਾਂ ਦੇ ਵੱਲੋਂ ਇਹਨਾਂ ਦੋ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਪੰਜਾਹ ਲੱਖ ਰੁਪਏ ਦਾ ਸੋਨਾ ਤੇ ਨਕਦੀ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਅਲਮਾਰੀ ਚੋਂ ਪੱਚੀ ਤੋਲੇ ਸੋਨਾ ਜਿਹੜਾ ਇਹਨਾਂ ਦੇ ਵੱਲੋਂ ਚੋਰੀ ਕੀਤਾ ਗਿਆ, ਜਿਸ ਦੀ ਕੀਮਤ ਪੰਜਾਹ ਲੱਖ ਰੁਪਏ ਦੱਸੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਤੋਂ ਜਲਦ ਚੋਰ ਜਿਹੜੇ ਨੇ ਉਹਨਾਂ ਨੂੰ ਫੜ ਲਿੱਤਾ ਜਾਵੇਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਆਏ ਦਿਨ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੁੰਦਾ ਜਾ ਰਿਹਾ। ਚੋਰ ਜਿਹੜੇ ਨੇ ਲਗਾਤਾਰ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਲੋਕ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਆਪਣੇ ਆਪ ਨੂੰ ਜਿਹੜੇ ਨੇ ਉਹ ਮਹਿਫੂਜ਼ ਮਹਿਸੂਸ ਨਹੀਂ ਕਰ ਰਹੇ। ਲੋਕਾਂ ਦਾ ਇਹ ਕਹਿਣਾ ਹੈ ਕਿ ਹੁਣ ਦਿਨ ਦਿਹਾੜੇ ਸ਼ਰੇਆਮ ਕਿਤੇ ਵੀ ਕੋਈ ਵੀ ਵਾਰਦਾਤ ਵਾਪਰ ਸਕਦੀ ਹੈ।
ਅਸੀਂ ਸੋ ਗਏ ਨਾ ਕੋਈ ਦਸ ਕੁ ਵਜੇ, ਫਿਰ ਪਤਾ ਹੀ ਨਹੀਂ ਚੱਲਿਆ ਕੁਸਲਾ ਆਏ ਉਹ ਬਾਹਰ ਖਿੜਕੀ ਪੁੱਟ ਕੇ।
ਇਹ ਗ੍ਰਿਲ ਪੁੱਟੀ ਬਾਹਰਲੀ?
ਹਾਂਜੀ।
ਤੇ ਇਹ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਲਗਭਗ?
ਸਾਡਾ ਹੋ ਗਿਆ ਹੋਣਾ ਕੋਈ ਤੀਹ ਕੁ ਲੱਖ ਰੁਪਏ ਦਾ।
ਸੋਨੇ ਗਹਿਣੇ ਹੋਰ ਨਕਦੀ ਵੀ ਸੀਗੀ?
ਹਾਂਜੀ, ਪੱਚ ਹਾਂਜੀ, ਇੱਕ ਲੱਖ ਕੁ ਰੁਪਇਆ ਥਾ।
ਔਰ ਕਿੰਨੇ ਕੁ ਲਗਭਗ ਗਹਿਣੇ ਸੀਗੇ, ਕਿੰਨੇ ਤੋਲੇ?
ਕੋਈ ਪੱਚੀ ਕੁ ਤੋਲਾ ਸੋਨਾ ਹੋਣਾ।
ਤੇ
ਬੇਟੀ ਦੀ ਅਸੀਂ ਮੈਰਿਜ ਕੀਤੀ, ਉਹਦੇ ਵੀ ਇੱਥੇ ਹੀ ਸਾਰੇ, ਇੱਧਰੇ ਦੇ ਵੀ ਉੱਧਰੇ ਦੇ ਵੀ।
ਅੱਛਾ, ਬੇਟੀ ਜੁਐਲਰੀ ਵੀ ਇੱਥੇ ਪਈ ਸੀ?
ਹਾਂਜੀ, ਬੇਟੀ ਦੀ ਵੀ, ਮੇਰੀ ਜਵੈਲਰੀ।
ਸਾਰੇ ਲੈ ਗਏ?
ਹਾਂਜੀ, ਸਾਰੇ ਲੈ ਗਏ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹੀ ਕਰਦੇ ਹਾਂ ਅਸੀਂ ਮੰਗ, ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭਣ ਉਹ ਉਹਨਾਂ ਨੂੰ। ਚੋਰੀਆਂ ਵੱਧਦੀਆਂ ਪਈਆਂ ਨੇ ਸਾਰਿਆਂ ਘਰਾਂ ਲਾਗੇ ਵੀ ਹੋਈ ਹੈ ਚੋਰੀ, ਦੋ ਘਰਾਂ 'ਚ ਕਰਕੇ ਗਏ ਨੇ ਉਹ ਚੋਰੀ। ਅਤੇ ਉਹ ਇਹੀ ਕਰਦੇ ਪਏ ਹਾਂ ਅਸੀਂ ਮੰਗ ਕਿ ਅੱਗੇ ਹੁਣ ਕਰਨ ਅੱਗੇ ਕਾਰਵਾਈ ਪੁਲਿਸ ਕਰਨ।
ਸਰ, ਆਪਣਾ ਰਾਤ ਤਕਰੀਬਨ ਆਪਾਂ ਕੋਈ ਤਕਰੀਬਨ ਸਾਢੇ ਕੁ ਦਸ ਗਿਆਰਾਂ ਵਜੇ ਆਪਾਂ ਸੁੱਤੇ ਹਾਂ ਜੀ।
ਹੂੰ।
ਅਤੇ ਸਾਰੇ ਅਸੀਂ ਦਰਵਾਜ਼ੇ ਦਰਵੂਜ਼ੇ ਵਗੈਰਾ ਸਾਰੇ ਚੈੱਕ ਕਰਕੇ, ਬਾਹਰ ਗੇਟ ਨੂੰ ਲੋਕ ਲਗਾ ਕੇ, ਪਿੱਛੇ ਵਾਲਾ ਗੇਟ ਵਧੀਆ ਤਰੀਕੇ ਨਾਲ ਚੈੱਕ ਕਰਕੇ ਅਤੇ ਸੁੱਤੇ ਹਾਂ ਜੀ ਅਸੀਂ।
ਕੌਣ ਕੌਣ ਹੈ ਘਰ ਵਿੱਚ?
ਘਰ ਵਿੱਚ ਜੀ ਮੇਰੀ ਵਾਈਫ ਹੈ ਅਤੇ ਦੋ ਬੇਟੇ ਹੈ ਅਤੇ ਮੈਂ ਜੀ।
ਠੀਕ ਹੈ।
ਮਾਤਾ ਜੀ ਹੈਗੇ, ਉਹ ਗਏ ਸਿਸਟਰ ਕੋਲ ਜੀ। ਅਤੇ ਰਾਤ ਸੁੱਤੇ ਹਾਂ ਜੀ, ਸਵੇਰੇ ਕੋਈ ਤਕਰੀਬਨ ਉੱਠੇ ਹਾਂ ਤਕਰੀਬਨ ਪੰਜ ਕੁ ਵਜੇ, ਉੱਠੇ ਹਾਂ ਅਤੇ ਉਹ ਦੇਖਿਆ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਇੱਕ ਸਾਈਡ ਦਾ।
ਹੂੰ
ਜਦੋਂ ਚੰਗੀ ਤਰ੍ਹਾਂ ਤਫਤੀਸ਼ ਨਾਲ ਦੇਖਿਆ ਤਾਂ ਉਹ ਜਾਲੀ ਸਾਡੀ ਵੱਢ ਕੇ ਅਤੇ ਚੋਰ ਪੂਜਾ ਰੂਮ ਤੋਂ ਹੋ ਕੇ ਬੈਡਰੂਮ 'ਚ, ਸਟੋਰ 'ਚ ਗਏ ਆ ਜੀ।
ਹੂੰ ਹੂੰ
ਅਤੇ ਸਾਡਾ ਮਤਲਬ ਗੋਲਡ ਸੀਗਾ ਪਿਆ ਜੀ,
ਕਿੰਨਾ ਗੋਲਡ ਸੀਗਾ?
ਕੋਈ ਚੌਦਾਂ ਤੋਂ ਪੰਦਰਾਂ ਸੋਲਾਂ ਤੋਲੇ ਲਗਭਗ ਜੀ ਹੋਏਗਾ ਜੀ।
ਹੂੰ
ਕੋਈ ਕੋਈ ਦੋ ਸੌ ਗ੍ਰਾਮ ਚਾਂਦੀ ਹੋਊਗੀ ਜੀ।
ਹੂੰ
ਕੋਈ ਕੈਸ਼ ਸੀਗਾ ਕੋਈ ਪੈਂਤੀ ਜਾਂ ਚਾਰ ਹਜ਼ਾਰ, ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਦੇ ਕਰੀਬ ਜੀ।
ਠੀਕ ਹੈ।
ਉਹ ਸਾਰਾ ਲੈ ਗਏ ਆ ਜੀ। ਅਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਜੀ, ਉਹ ਆ ਗਈ ਆਪਣੀ ਉਹਨਾਂ ਨੇ।
ਇਹ ਇੱਕੋ ਰਾਤ ਵਿੱਚ ਦੋ ਘਰਾਂ 'ਚ ਚੋਰੀ ਹੋਈ ਪਤਾ ਲੱਗਾ?
ਹਾਂਜੀ ਸਰ, ਹਾਂਜੀ, ਇੱਕ ਸਾਡੇ ਮਤਲਬ ਇੱਕ ਸਾਡੇ ਚੋਰੀ ਹੋਈ ਹੈ ਜੀ, ਇੱਕ ਸਾਡੇ ਇੱਥੋਂ ਦੋ ਸੌ ਮੀਟਰ ਦੂਰ ਹੈਗਾ ਘਰ ਜੀ।
ਹਾਂ। ਉਹਨਾਂ ਦੇ ਘਰੋਂ ਵੀ ਕਹਿੰਦੇ ਤੀਹ ਪੱਚੀ ਤੀਹ ਲੱਖ ਦਾ ਸੋਨਾ ਲੈ ਗਏ ਆ।
ਹਾਂਜੀ, ਉਨ ਹਾਂਜੀ ਉਹਨਾਂ ਦੇ ਘਰੋਂ ਵੀ ਕੋਈ ਕ- ਤਕਰੀਬਨ ਪੱਚੀ ਤੀਹ ਲੱਖ ਦਾ ਸੋਨਾ ਲੈ ਗਏ ਆ ਜੀ।
ਹੂੰ
ਉਹਨਾਂ ਦੀ ਬੇਟੀ ਦਾ ਮੈਰਿਜ ਹੋਈ ਸੀਗੀ ਜੀ, ਹੁਣ ਕੋਈ ਥੋੜ੍ਹਾ ਚਿਰ ਹੀ ਹੋਇਆ ਸੀ, ਕੋਈ ਦੋ ਕੁ ਮਹੀਨੇ।
ਹੂੰ ਹੂੰ
ਉਹਨਾਂ ਦਾ ਵੀ ਗੋਲਡ ਸੀਗਾ ਇੱਥੇ ਪਿਆ ਅਤੇ ਉਹਨਾਂ ਦਾ ਆਪਣਾ ਪੁਰਾਣਾ ਗੋਲਡ ਵੀ ਸੀਗਾ ਅਤੇ ਉਹ ਵੀ ਗੋਲਡ ਲੈ ਗਏ ਆ ਜੀ ਇੱਥੋਂ।
ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਸਰ, ਮੰਗ ਮੈਂ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ ਕਿ ਚੋਰੀਆਂ ਜਿਹੜੀਆਂ ਬਹੁਤ ਵੱਧ ਗਈਆਂ ਨੇ। ਇਹ ਸਾਡੇ ਇੱਥੇ ਚੋਰੀ ਹੋਈ ਆ, ਤਲਵਾੜੇ ਚੋਰੀ ਹੋਈ ਆ, ਬੱਲੇ ਹੋਈ ਆ। ਮਤਲਬ ਜਿਹੜੇ ਚੋਰ ਹੈਗੇ ਗਰੋਹ, ਇਹ ਮਤਲਬ ਇੱਦਾਂ ਖੁੱਲ੍ਹੇਆਮ ਸ਼ਰੇਆਮ ਘੁੰਮ ਰਿਹਾ ਅਤੇ ਇਹਨਾਂ 'ਤੇ ਨੱਥ ਪਾਈ ਜਾਏ ਅਤੇ ਤਾਂ ਜੋ ਲੋਕਾਂ ਦਾ ਜੋ ਨੁਕਸਾਨ ਹੋਣਾ ਬਚ ਸਕੇ, ਮਤਲਬ ਬਚ ਜੇ। ਅਤੇ ਲੋਕ ਮਿਹਨਤ ਨਾਲ ਆਪਣੀ ਨਾਲ ਕਮਾਉਂਦੇ ਹੈਗੇ ਆ ਅਤੇ ਚੋਰ ਮਿੰਟਾਂ 'ਚ ਲੈ ਕੇ ਚਲੇ ਜਾਂਦੇ। ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਏ, ਇਹਨਾਂ ਨੂੰ ਫੜਿਆ ਜਾਏ ਅਤੇ ਜਿਹੜਾ ਸਾਡਾ ਨੁਕਸਾਨ ਹੋਇਆ, ਚੋਰਾਂ ਨੂੰ ਫੜ ਕੇ ਸਾਡਾ ਜਿਹੜਾ ਹੈਗਾ ਸਮਾਨ ਸਾਨੂੰ ਵਾਪਸ ਕੀਤਾ ਜਾਏ ਜੀ।